ਨੋਟਬੰਦੀ ਤੋਂ ਬਾਅਦ ਹਰ ਪਾਸੇ ਲੋਕ ਬੈਂਕਾਂ ਬਾਹਰ ਲੰਮੀਆਂ ਕਤਾਰਾਂ ਲਾਈ ਨਜ਼ਰ ਆ ਰਹੇ ਨੇ। ਅਜਿਹੇ 'ਚ ਮੋਦੀ ਸਰਕਾਰ ਵੱਲੋਂ ਬਜ਼ੁਰਗਾਂ ਦੀ ਸਹੂਲਤ ਲਈ ਸ਼ਨੀਵਾਰ ਦਾ ਦਿਨ ਮਿੱਥਿਆ ਗਿਆ ਕਿ ਇਸ ਦਿਨ ਬਜ਼ੁਰਗਾਂ ਦੇ ਨੋਟ ਬਦਲੇ ਜਾਣਗੇ, ਪਰ ਬਾਵਜੂਦ ਇਸ ਦੇ ਬਜ਼ੁਰਗ ਲਾਈਨਾਂ 'ਚ ਲੱਗੇ ਖੱਜਲ ਖੁਆਰ ਹੁੰਦੇ ਦਿਖਾਈ ਦਿੱਤੇ।
ਦੇਖੋ ਜੀ, ਐਕਚੁਅਲੀ ਇਹਨਾਂ ਦਾ ਜਿਹੜਾ ਗਾਈਡਲਾਈਨ ਆਈ ਸੀ ਕਿ ਵੀ ਬਜ਼ੁਰਗਾਂ ਵਾਸਤੇ, Senior Citizen ਵਾਸਤੇ ਇੱਕ ਲਾਈਨਾਂ ਅਲੱਗ ਹੋਣਗੀਆਂ, ਉਹ ਜਾਂ ਕੁਝ ਨਹੀਂ। ਅਸੀਂ ਤੀਜੀ ਚੌਥੀ ਲਾਈਨ ਲਾ ਕੇ ਫਿਰ ਸਾਨੂੰ ਮਤਲਬ 2-2, 3-3 ਘੰਟੇ ਖਰਾਬ ਹੋ ਕੇ ਫਿਰ ਸਾਨੂੰ ਅਜੇ ਤੱਕ ਵੀ ਸਾਨੂੰ ਪੈਸੇ ਨਹੀਂ ਮਿਲੇ, ਅਸੀਂ ਜਮ੍ਹਾਂ ਨਹੀਂ ਕਰਾ ਸਕੇ ਔਰ ਪਿਛਲੇ ਕਈ ਦਿਨਾਂ ਤੋਂ ਖੁਆਰ ਹੋ ਰਹੇ ਸੀ ਪੂਰੇ।
ਬੈਂਕਾਂ ਦੇ ਹਾਲਾਤ ਤਾਂ ਤੁਸੀਂ ਦੇਖ ਹੀ ਲਏ ਅਤੇ ਬਜ਼ੁਰਗਾਂ ਦੀ ਰਾਏ ਵੀ ਜਾਣ ਲਈ, ਪਰ ਬੈਂਕ ਮੈਨੇਜਰ ਦਾ ਕੁਝ ਹੋਰ ਹੀ ਕਹਿਣਾ ਹੈ।
ਅੱਜ ਦੇ ਦਿਨ ਵਾਸਤੇ ਗਾਈਡਲਾਈਨ ਸੀਗੀਆਂ ਸਾਨੂੰ ਆਈਬੀਏ ਵੱਲੋਂ ਕਿ ਅੱਜ ਦੇ ਦਿਨ ਸਿਰਫ Senior Citizen ਦੇ ਨੋਟ ਹੀ ਬਦਲੀ ਕੀਤੇ ਜਾਣਗੇ। ਉਸ ਹਿਸਾਬ ਸੇ ਅੱਜ ਸਿਰਫ Senior Citizen ਦੇ ਨੋਟ ਹੀ ਬਦਲੀ ਕੀਤੇ ਜਾ ਰਹੇ ਨੇ, ਬਾਕੀ ਸਾਰਾ ਕੰਮ ਸੁਚਾਰੂ ਰੂਪ ਨਾਲ ਚੱਲ ਰਿਹਾ ਸਰ।
ਕਿਊ ਕੋਈ ਲੱਗੀ ਇੱਥੇ Senior Citizen?
ਹਾਂਜੀ, Senior Citizen ਲਈ ਨੋਟ ਐਕਸਚੇਂਜ ਕਰਨ ਲਈ ਸੈਪਰੇਟ ਕਿਊ ਲਗਵਾ ਦਿੱਤੀ ਗਈ ਹੈ।
ਫਿਲਹਾਲ ਨੋਟਬੰਦੀ ਕਰਕੇ ਹੋਰ ਕਿੰਨੇ ਕੁ ਦਿਨ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਇਸ ਬਾਰੇ ਕੁਝ ਵੀ ਨਹੀਂ ਕਿਹਾ ਜਾ ਸਕਦਾ। Bathinda ਤੋਂ ਅਮਿਤ ਸ਼ਰਮਾ, Jagbani ਟੀਵੀ।